ਕਿਉਂ ਕਰਕੇ ਇਸ ਮੌਲ ਖੇ ਦੇ ਵਿੱਚ 인ਫਲੇਸ਼ਨ ਵਧ ਰਹੀ ਹੈ ਤੇ ਚੀਜ਼ਾਂ ਦੇ ਪਾ ਵਧ ਰਹੀ ਹੈ ਤੇ ਜਿਹੜੇ ਪੱਲੇਦਾਰ ਹੈ ਇਹਨਾਂ ਨੂੰ 20 ਰੁਪਏ ਪ੍ਰਤੀ ਕੁਇੰਟਲ ਮਿਲਨੇ ਚਾਹੀਦੇ ਇਹ ਮੇਰੀ ਡੀਸੀ ਨੂੰ ਰეკਮੈਂਡੇਸ਼ਨ ਹੈ ਸਰਕਾਰ ਨੂੰ ਇਹ ਚੀਜ਼ ਨਸਤ ਸਾਹਿਬ ਦਾ ਹਲਕਾ ਹੈਗਾ ਪਰ ਇੱਥੇ ਲੈਟਰਨ ਹੈ ਨਹੀਂ ਜੀ ਬੜੀ ਸ਼ਰਮ ਦੀ ਗੱਲ ਹੈ ਕਿ ਜਿਹੜੇ ਮਜ਼ਦੂਰ ਹੈ ਠੇਕੇਦਾਰ ਹੈ ਉਹਨਾਂ ਦੇ ਕੋਲੇ ਕੋਈ ਜਗ੍ਹਾ ਨਹੀਂ ਹੈ ਕਿ ਉਹ ਉੱਥੇ ਫੇਟੇ ਜਾ ਕੇ ਆਪਣੇ ਪੇਟ ਨੂੰ ਖਾਦੀ ਕਰ ਸਕਣ ਸ਼ਾਇਦ ਗਵਰਨਮੈਂਟ ਕਮਿਟੀ ਹੈ ਕਿ ਜਿਹੜੇ ਲੇਬਰ ਹੈ ਗਵਰਨਮੈਂਟ ਕਮਿਟੀ ਹੈ ਕਿ ਜਿਹੜੇ ਲੇਬਰ ਹੁੰਦੀ ਹੈ ਇੱਕ ਗਰੀਬ ਆਦਮੀ ਹੁੰਦੇ ਹੈ ਤੇ ਇਹਨਾਂ ਨੂੰ ਖਾਣ ਨੂੰ ਤਾਂ ਮਿਲਦਾ ਨਹੀਂ ਫੇਰੇ ਪੇਟ ਕੇ ਵੀ ਸਾਫ ਕਰ ਸਕਦੇ ਆ ਮੇਰੇ ਤਾਂ ਖਿਆਲ ਹੈ ਹੀ ਸੋਚਦੀ ਹੈ ਗਵਰਨਮੈਂਟ ਕਿ ਇਹਨਾਂ ਨੂੰ ਖਾਣ ਨੂੰ ਤਾਂ ਕੋਈ ਸੈਣੀ ਤੇ ਪੇਟ ਕਿਵੇਂ ਸਾਫ ਹੋਊਗਾ ਫੇਰ ਤਦੇ ਲੈਟਰੇਟਰੀ ਨਹੀਂ ਦੀ ਤੇ ਠੰਡਾ ਪਾਣੀ ਜਾਂ ਪਾਣੀ ਪੀਣ ਦੇ ਲਈ ਵੀ ਕੋਈ ਇੱਥੇ ਅਰੇਂਜਮੈਂਟਸ ਨਹੀਂ ਹੈ ਰਾਤ ਨੂੰ ਜਿਹੜੀਆਂ ਲਾਈਟਾਂ ਹੋਣੀਆਂ ਚਾਹੀਦੀਆਂ ਉਬੀ ਨਹੀਂ ਹੈਗੀਆਂ ਇਹਨਾਂ ਦੀ ਮੰਗ ਹੈ ਕਿ ਇੱਕ ਵਾਟਰ ਕੂਲਰ ਜ਼ਰੂਰ ਇੱਥੇ ਲਾਇਆ ਜਾਵੇ ਤੇ ਜਿਹੜੀ ਲਿਫਟਿੰਗ ਹੈ ਉਹ ਠੀਕ ਹੈ ਵੱਸ ਹੋਰ ਪੁੱਛ ਤੁਸੀਂ ਮੈਨੂੰ ਪੁੱਛਣਾ ਤੁਣ ਪ੍ਰਚਾਰ ਕਿਸ ਤਰ੍ਹਾਂ ਕਰ ਰਹੇ ਹੋ ਹੈਜੀ ਤੁਣ ਪ੍ਰਚਾਰ ਕਿਸ ਨਾ ਚੱਲ ਰਿਹਾ ਔਰ ਤੁਸੀਂ ਦੇਖੀ ਜੀ ਇਹ ਨਾਲੇ ਰਿਕਾਰਡ ਕਰ ਰਹੇ ਹਾਂ ਇਸ ਵੇਲੇ ਤੁਸੀਂ ਕਿਹੜੀ ਉਮੀਦਵਾਰਨ ਮੁਕਾਬਲਾ ਕਰ ਸਕਦਾ ਹੈ ਮੇਰਾ ਪ੍ਰੈਸਨਲ ਹੀ ਹੁੰਦਾ ਹੁੰਦਾ ਹੋਰ ਤਾਂ ਫਿਕਸ਼ਨਲ ਹੋ ਜਾਂਦਾ ਜਿਦਾਸਾ ਤੇ ਖੈਰਾਜੀ ਭਲਤ ਤੋਂ ਆ ਕੇ ਤੇ ਟੋਣ ਲੜ ਰਹੇ ਨੇ ਕਿਸ ਨਾਲ ਲੜ ਰਹੇ ਬਹੁਤ ਅੱਛੀ ਗੱਲ ਹੈ ਜੀ ਮੋਦੀ ਸਾਹਿਬ ਵੀ ਆ ਜਾਣ ਮੈਨੂੰ ਤਾਂ ਲੜਨ ਦਾ ਔਕਾ ਹੈ ਇਸ طرح ਕਿਸੇ ਪਾਰਟੀ ਨੂੰ ਹੋਰ ਕੋਈ ਉਮੀਦਵਾਰ ਮਿਲਿਆ ਲਈ ਇੱਥੇ ਜਿਹੜਾ ਉਹ ਬਾਹਰੋਂ ਲੈ ਕੇ ਆ ਰਹੇ ਨੇ ਪਾਰਟੀ ਵਾਲੇ ਮੈਂ ਨਹੀਂ ਪੁੱਛ ਕਿ ਐਸਾ ਤੇਰੀ ਮੈਂ ਤਾਂ ਲੜਨਾ ਹੈ ਜਿਹੜਾ ਮਰਤੀ ਆ ਕੇ ਹੁਣ ਮਜਬੂਰੀ ਹੈ ਕਿ ਮੈਂ ਖੜ ਗਿਆ ਤੇ ਮੈਨੂੰ ਲੱਟਣਾ ਪੈਣਾ ਜੋ ਵੀ ਮਰਦੀ ਆ ਜੇ ਬਾਹਰੋਂ ਆ ਜੇ ਅੰਦਰੋਂ ਆ ਜੇ ਮਾਨ ਸਰ ਪਹਿਲਾਂ ਜਦੋਂ ਸਰਕਾਰ ਬਣੀ ਆ ਆਪਦੀ ਸਮਝੋ ਉਹਦੇ ਨੇ ਕਹਿ ਦਿੱਤੀ ਵੀ ਆਈਪੀ ਕਦਰ ਖਤਮ ਹੋ ਜੂਗੀ ਰਿਸ਼ਤ ਕੋਰੀ ਖਤਮ ਹੋ ਜੂਗੀ ਉਹਨੇ ਦੇਣਾ ਕਰਨਾ ਉਹ ਵੀ ਜਦ ਚਲਦੀ ਆਲੇ ਜੀ ਜੀ ਜਦੋਂ ਸਰਕਾਰ ਬਣੀ ਆ ਆਪਦੀ ਹਾਂ ਉਹਦੇ ਨੇ ਕਹਿ ਦਿੱਤੀ ਵੀ ਅਸੀਂ ਰਿਸ਼ਤ ਕੋਰੀ ਖਤਮ ਕਰਦਾਂਗੇ ਆਈਪੀ ਕਦਰ ਖਤਮ ਹੋ ਜਾਊਗਾ ਦੇਖੋ ਹੋ ਗਿਆ ਨੀ ਹੋ ਗਿਆ ਤੁਹਾਡੇ ਖਿਆਲ ਚ ਅਰ ਵੀਆਪੀ ਪਾਲਚਰ ਖਤਮ ਹੋ ਗਿਆ ਕਿਉਂ ਕਰਕੇ ਇੱਥੇ ਲੈਟਰਨ ਹੈ ਨਹੀਂ ਤੇ ਵੀਏਪੀਸ ਦੇ ਲਈ ਬਹੁਤ ਅੱਛੇ ਬਾਥਰੂਮਸ ਬਾਰ ਬਣੇ ਹੋਏ ਆ ਮਾਨਸਾਪ ਸੀਐਮ ਸਾਹਿਬ ਨੇ ਆਪਣਾ ਰਜਿਸਟਰੀ ਲਿਆ ਨਸੀ ਦਾ ਉਦਾ ਖਤਮ ਕਰਤਾ ਸੀਗਾ ਕਿ ਐਨਓਸੀ ਦੀ ਲੋੜ ਨਹੀਂ ਬਟ ਹਜ ਤੱਕ ਉਹਦੀ ਨੋਟੀਫਿਕੇਸ਼ਨ ਨਹੀਂ ਕੀਤੀ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਆ ਸੀਐਮ ਸਾਹਿਬ ਗੱਲ ਪਹਿਲਾਂ ਕਰ ਦਿੰਦੇ ਐ ਐਕਸ਼ਨ ਬਾਟ ਚ ਕਰ ਦੇਣੀ ਹੈ ਜੇ ਮਾਨਸਾ ਤੁਸੀਂ ਹਲਕੇ ਚ ਜਾ ਰਹੇ ਹੋ ਤੁਹਾਨੂੰ ਲੋਕਾਂ ਦੀਆਂ ਕਿਸ ਤਰ੍ਹਾਂ ਦੀਆਂ ਸਮੱਸਿਆਵਾਂ ਹੁਣ ਤੱਕ ਆ ਰਹੀਆਂ ਨੇ ਲੋਕ ਦੱਸ ਰਹੇ ਨੇ ਵਿਆਹਾਂ ਦਾ ਜ਼ਿਆਦਾ ਸਮੱਸਿਆ ਨੇ ਸਮੱਸਿਆ ਤਾਂ ਇੱਥੇ ਜੀ ਹੈਗੀ ਐ ਕਿਸਾਨਾਂ ਦੀ ਕਿਸਾਨ ਮਜ਼ਦੂਰ ਦੀ ਤੇ ਗਰੀਬਾਂ ਦੀ ਤੇ ਹੁਣ ਵੀ ਤੁਸੀਂ ਸੜਕਾਂ ਤੇ ਚਲੇ ਜੋ ਬੀਬੀਆਂ ਲੱਕੜਾ ਲੱਕੜਾ ਇਕੱਠੀਆਂ ਕਰਕੇ ਲੈ ਕੇ ਆਉਣ ਦੇਖਣਗੇ ਆਪਣੇ ਸਿਰ ਦੇ ਉੱਤੇ ਲੱਦਿਆ ਹੋਊਗਾ ਪੰਡ ਤੇ ਸਵੇਰੇ ਜਾਉਂਗੇ ਤਾਂ ਪੱਕਾ ਕੰਡਾ ਲੈ ਕੇ ਆਉਂਦੀਆਂ ਜੇ ਤਾਂ ਮਤਲਬ ਹੈ ਕਿ ਉਹਨਾਂ ਦੇ ਲਈ ਕੋਈ ਸੁਗਰਤ ਨਹੀਂ ਪਟੀਆਂ ਦੀ ਤੇ ਉਹਨਾਂ ਦੇ ਕੋਲੇ ਕੋਈ ਗੈਸ ਜਾਂ ਪੈਰਸੀਨ ਸਟੋਵ ਹੈ ਨਹੀਂਗਾ ਤੇ ਉਹ ਲੱਕੜਾ ਲੱਕੜਾ ਇਧਰੋਂ ਉਧਰੋਂ ਇਕੱਠੀਆਂ ਕਰਕੇ ਆਪਣਾ ਦਿਨ ਕਰੌਣੀਆਂ ਜੇ ਤੁਸੀਂ ਕੰਬਾਈਨ ਚੱਲਦੀ ਦੇਖਦੇ ਹੋ ਉਦੋਂ ਤੁਸੀਂ ਦੇਖਦੇ ਹੋ ਕਿ ਬੀਪੀਆਂ ਉਹਦੇ ਪਿੱਛੇ ਪਿੱਛੇ ਚੱਲਦੀਆਂ ਤੇ ਜਿਹੜੀ ਵੀ ਤਣਕਦੀ ਬਲੀ ਨਹੀਂ ਚੱਕਦੀ ਕਮਬਾਈਨ ਉਹ ਫੇਰ ਆਪਣੇ ਝੋਲੇ ਦੇ ਵਿੱਚ ਪਾ ਲੈਂਦੀ ਹੈ ਜਦੋਂ ਉਹਨਾਂ ਕੋਲੇ ਪੰਡ ਇਕੱਠੀ ਹੋ ਜਾਂਦੀ ਹੈ ਫੇਰ ਉਹ ਬੱਲੀਆਂ ਨੂੰ ਸੜਕਾਂ ਦੇ ਉੱਤੇ ਵਿਛਾ ਦਿੰਦੇ ਆ ਉਹਨਾਂ ਦੇ ਉੱਤੋਂ ਦੇ ਕਾਰਾਂ ਦੇ ਮੋਟਰਾਂ ਦੇ ਟਾਇਰ ਲੰਘਦੇ ਆ ਤੇ ਉਹਦੇ ਨਾਲ ਉਹ ਕਣਕ ਧਈ ਜਾਂਦੀ ਹੈ ਐਹੋ ਜੀ ਜ਼ਲਾਲਤ ਮੈਂ ਕਦੇ ਦੇਖੀ ਨਹੀਂ ਗਰੀਬਾਂ ਦੇ ਨਾਲ ਹੁੰਦੀ ਜਿੰਨੀ ਮੈਂ ਅੱਜ ਤੁਹਾਨੂੰ ਦੱਸ ਰਹੇ ਹਾਂ ਉਹਨਾਂ ਕੋਲੇ ਸਿਰਫ ਇੱਕ ਕਮਰਾ ਹੈ ਉਹਦੇ ਵਿੱਚ ਉਹਨਾਂ ਦਾ ਮੁੰਡਾ ਤੇ ਨੂੰਵੀ ਸੌਂਦੇ ਹੈ ਜੇ ਧੀ ਤੇ ਜਵਾਈ ਆ ਜਾਣ ਉਹ ਵੀ ਉੱਥੇ ਸੌਂਦੇ ਹੈ ਤੇ ਸਰਦੀਆਂ ਦੇ ਜਦੋਂ ਹੰਟ ਦੀ ਠੰਡ ਹੁੰਦੀ ਹੈ ਉਹਨਾਂ ਦਾ ਡੰਗਰ ਬੱਚਾ ਵੀ ਵਿੱਚੇ ਹੁੰਦਾ ਸੋ ਇਧਰਲੇ ਪਾਸੇ ਇੰਦਰਾ ਗਾਂਧੀ ਨੇ ਕਿਹਾ ਸੀ ਕੀ ਕਿੰਨਾ ਮਕਾਨ ਵੀ ਦੂਮ ਦੀ ਰੋਟੀ ਕਪੜਾ ਮਕਾਨ ਉਹ ਵੀ ਨਹੀਂ ਹੋਇਆ ਮੋਦੀ ਸਾਹਿਬ ਨੇ ਕਿਹਾ ਸੀਗਾ ਘਰ ਘਰ ਨੌਕਰੀ ਦੇਣਗੇ ਉਹ ਵੀ ਮੈਨੂੰ ਪੁੱਛੀ ਜਾਂਦੇ ਆ ਬਾਹਰ ਕਿ ਦੀ ਸਾਨੂੰ ਨੌਕਰੀ ਤਾਂ ਮਿਲੀ ਨਹੀਂ ਹੈ ਤੇ ਆਮ ਪਾਰਟੀ ਨੇ ਕਿਹਾ ਸੀ ਹਰੇਕ ਬੀਬੀ ਦੇ ਬੈਂਕ ਦੇ ਵਿੱਚ ਚੜੇ ਮਹੀਨੇ 1000 ਰੁਪਿਆ ਬੈਂਕ ਵਿੱਚ ਜਮਾ ਹੋ ਜਾਇਆ ਪਰ ਉਹ ਵੀ ਨਹੀਂ ਹੋ ਰਿਹਾ ਜਿੰਨੇ ਵੀ ਵੈਦੇ ਕੀਤੇ ਐ ਪਾਰਟੀਆਂ ਨੇ ਇਹ ਬਿਲਕੁਲ ਝੂਠੇ ਕੀਤੇ ਐ ਤੇ ਮੋਦੀ ਸਾਹਿਬ ਨੂੰ ਐਤਕੀ ਮਜ਼ਾ ਦਿਖਾਉਣਾ ਚਾਹੀਦਾ ਲੋਕਾਂ ਨੂੰ ਕਿ ਤੁਸੀਂ ਪ੍ਰਾਈਮ ਮਿਨਿਸਟਰ ਹੋ ਕੇ ਤੇ ਤੁਸੀਂ 2020 ਦੇ ਵਿੱਚ ਤੇ 2022 ਦੇ ਵਿੱਚ ਲਦਾਖ ਦਾ 8000 ਸਕਰ ਕਿਲੋਮੀਟਰ ਲੁਟਾਤਾ ਚੀਨ ਨੂੰ ਤੇ ਚੀਨ ਨੇ ਸਭ ਤੋਂ ਜ਼ਿਆਦਾ ਟੋੜਾ ਇਲਾਕਾ ਅਭੀ ਦੇ ਵਿੱਚ ਕੀਤਾ ਹੋਇਆ 1962 ਦੇ ਵਿੱਚ 40000 ਸਕਰ ਪੀਕਮੀਟਰ ਖੰਦੇ ਸੀਗਾ ਤੇ ਉਹਦੇ ਨਾਲ ਟ੍ਰੇਡ ਕਿਉ ਚੱਲੀ ਜਾਂਦੀ ਹੈ ਵਪਾਰ ਕਿਉ ਚੱਲੀ ਜਾਂਦਾ ਹੈ ਜੇ ਇੰਨੀ ਭਾਰੀ ਦੁਸ਼ਮਣੀ ਹੈ ਤੇ ਜਿੱਥੇ ਪਾਕਿਸਤਾਨ ਦੇ ਨਾਲ ਕੋਈ ਵੀ ਜ਼ਮੀਨ ਦਾ ਝਗੜਾ ਨਹੀਂ ਤੇ ਜਿੱਥੇ ਸਾਡੇ ਪੰਜਾਬ ਨੂੰ ਬਹੁਤ ਫਾਇਦਾ ਹੋਣਾ ਹੈ ਉਹਦੇ ਨਾਲ ਵਪਾਰ ਕਿਉ ਨਹੀਂ ਖੋਲੇ ਜਾਂਦਾ ਤੇ ਦੂਸਰੀ ਚੀਜ਼ ਹੈ ਕਿ ਬੀਬੀਆਂ ਦੀ ਇੱਜ਼ਤ ਸਾਰਿਆਂ ਨੂੰ ਤੁਹਾਨੂੰ ਮੈਨੂੰ ਬਹੁਤ ਪਿਆਰੀ ਹੈ ਤੇ ਸਾਡਾ ਇੰਡੀਆ ਦਰਵਾਜ ਹੈ ਕਿ ਜਦੋਂ ਸਾਡਾ ਵਿਆਹ ਹੋ ਜਾਂਦਾ ਹੈ ਫਿਰ ਸਾਡੀ ਘਰਵਾਲੀ ਸਾਡੇ ਨਾਲ ਰਹਿੰਦੀ ਹੈ ਤੇ ਉਹ ਬਰਾਬਰ ਦੀ ਪਾਰਟਨਰ ਹੁੰਦੀ ਹੈ ਪਰ ਮੋਦੀ ਸਾਹਿਬ ਆਪਣੇ ਸ਼੍ਰੀਮਤੀ ਜੀ ਨੂੰ ਕਿੰਨੇ ਸਾਲਾਂ ਤੋਂ ਨਾਲ ਹੀ ਨਹੀਂ ਰੱਖਦੇ ਕਿ ਇਹ ਜਬਰਨੇ ਆ ਬੀਬੀਆਂ ਦਾ ਤੇ ਫਿਰ ਜਿਹੜਾ ਨੈਸ਼ਨਲ ਕਮਿਊਨਿਟੀ ਕਮਿਸ਼ਨ ਆਫ ਔਮਨ ਹੈ ਉਹ ਕੀ ਕਰ ਰਿਹਾ ਬੰਤੇ ਖੇਡ ਰਿਹਾ ਜਿਹੜਾ ਇਹ ਪ੍ਰਾਈਮ ਮਿਨਿਸਟਰ ਉਹ ਇਜ਼ਤਤਿਹਰਦਾ ਬੀਬੀਆਂ ਦੀ ਤੇ ਉਸ ਬੀਬੀ ਨੂੰ ਐ ਵਿਾਰਸ ਛੱਡਿਆ ਹੋਇਆ ਕਿੱਥੋਂ ਉਹਦੇ ਕੋਲੇ ਵਿਚਾਰੀ ਕੋਲੇ ਪੈਸੇ ਆਉਂਦੇ ਹੋਣ ਮੋਦੀ ਸਾਹਿਬ ਦਾ ਕਿ ਪ੍ਰੈਸ ਵੀ ਆਪਣਾ ਮੂੰਹ ਨਹੀਂ ਖੋਲਦੀ ਜਾਂ ਪੈਨ ਨਾਲ ਲਿਖਦੀ ਨਹੀਂ ਕਿ ਉਹ ਬੀਬੀ ਦਾ ਹਾਲ ਕਿਹੋ ਜਿਹਾ ਹੋਊਗਾ ਜਿਹਦਾ ਘਰ ਵਾਲਾ ਉਹਨੂੰ ਇੰਨੀ ਦੇਰ ਤੋਂ ਛੱਡ ਕੇ ਇਕੱਲਾ ਰਹਿਦਾ ਹੈ ਸੋ ਇਹ ਸਾਰੀਆਂ ਸਮੱਸਿਆ ਆਪਾਂ ਨੂੰ ਹੈਗੀਆਂ ਆ ਮੈਂ ਤੁਹਾਨੂੰ ਸਾਰੀਆਂ ਦੱਸ ਦਿੱਤੀਆਂ ਗਈਆਂ ਹੋਰ ਜੇ ਤੁਸੀਂ ਕੋਈ ਮੈਨੂੰ ਪੁੱਛਣਾ ਚਾਹੁੰਦੇ ਅੱਜ ਅੱਜਕੱਲ ਜਿਹੜਾ ਪੰਜਾਬ ਦੀ ਲਾ ਐਂਡ ਆਰਡਰ ਦੀ ਸਿੱਤੀ ਹੈ ਇਹ ਅਸਰ ਮੇਰੇ ਸੰਗਰੂਰ ਹਲਕੇ 'ਚ ਤਾਂ ਠੀਕ ਹੈ ਜੀ ਪਰ ਉਹ ਜਿਹੜਾ ਕਾਲਾ ਧਨੋਲੇ ਵਾਲਾ ਮਾਰਤਾ ਉਹ ਬਹੁਤ ਮਾੜੀ ਗੱਲ ਸੀ ਝੂ ਕਰਕੇ ਉਹ ਵਾਪਸ ਸਮਾਜ ਦੇ ਵਿੱਚ ਪਹੁੰਚ ਗਿਆ ਸੀਗਾ ਉਹਨੇ ਬਲੱਡ ਬੈਂਕਸ ਵੀ ਖੋਲੇ ਸੀਗੇ ਮੈਨੂੰ ਵੀ ਬੁਲਾਇਆ ਸੀਗਾ ਤੇ ਉਹ ਬਹੁਤ ਜ਼ਬਰ ਕੀਤਾ ਹੈ ਆਮ ਪਾਰਟੀ ਸਰਕਾਰ ਨੇ ਜਿਹੜਾ ਉਹਨੂੰ ਛੁੱਟੇ ਮੁਕਾਬਲੇ ਸੜ ਕੇ ਮਾਰਤਾ ਹੈ ਹੋਰ ਬਾਕੀ ਲਾਅਨ ਆਰਡਰ ਬਿਲਕੁਲ ਠੀਕ ਹੈ ਕੋਈ ਇਥੇ ਇਹੋ ਜਿਹੇ ਜਨ ਜਿੰਨੇ ਵੀ ਲਾਲੇ ਬਾਣੀਏ ਹੈਗੇ ਇਹ ਦੁਕਾਨਦਾਰ ਹੈ ਉਹਨਾਂ ਨੂੰ ਪੂਰਾ ਅਮਨ ਦੇ ਨਾਲ ਆਪਣਾ ਵਪਾਰ ਕਰ ਰਿਹਾ ਤੇ ਦੂਸਰਾ ਜੀਵੀਆਂ ਦੇ ਉੱਤੇ ਜਿਹੜਾ ਜ਼ਬਰ ਹੋ ਰਿਹਾ ਉਹ ਸ਼ੰਭੂ ਬਾਰਡਰ ਦੇ ਉੱਤੇ ਹੈ ਖਨੋਰੀ ਬਾਰਡਰ ਦੇ ਉੱਤੇ ਹੈ ਉੱਥੇ ਉਹਨਾਂ ਦੀ ਜ਼ਿੰਦਗੀਆਂ ਖਤਰੇ ਦੇ ਵਿੱਚ ਹੈਗੀਆਂ ਉਹਨਾਂ ਦੇ ਉੱਤੇ ਫਾਇਰਿੰਗ ਹੋਈ ਹੈ ਹਰਿਆਣਾ ਪੁਲਿਸ ਵੱਲੋਂ ਸੈਂਟਰ ਦੀ ਪੁਲਿਸ ਵੱਲੋਂ ਤੇ ਉਹਨਾਂ ਨੂੰ ਅੱਗੇ ਨਹੀਂ ਜਾਣ ਦਿੱਤੇ ਤੇ ਇਹਦਾ ਮਸਲਬ ਹੈ ਕਿ ਇੰਦ리아 ਦਾ ਬਾਰਡਰ ਪਹਿਲਾਂ ਤਾਂ ਵਾਗੇ ਤੇ ਸੀਗਾ ਹੁਣ ਸੰਗੂ ਤੱਕ ਪਹੁੰਚ ਗਿਆ ਸੰਗੂ ਤੋਂ ਬਾਅਦ ਸਾਰਾ ਜਿੰਨਾ ਵੀ ਕਸ਼ਮੀਰ ਹੈ ਤੇ ਜੰਮੂ ਹੈ ਹਿਮਾਚਲ ਦੇ ਜ਼ਿਲ੍ਹੇ ਹੈਗੇ ਹੂਨਾ ਤਾਗੜਾ ਚੰਬਾ ਇਹ ਸਾਰੇ ਇੰਡੀਆ ਤੋਂ ਅੱਜ ਕੱਟਆਫ ਹੋ ਗਿਆ ਜਨਨ ਦੇ ਮੋਦੀ ਫੇਰ ਆ ਗਿਆ ਭਾਰਤ ਰੱਖ ਦੇਣਾ